49 ਨੰਬਰ ਆ ਬਾਈ, ਓਨਰ ਫਸਟ ਆ ਇਹ?
ਹਾਂ, ਫਸਟ ਓਨਰ ਹੈ ਜੀ।
ਤੇ ਅੱਛਾ, ਕੈਸ਼ ਵਾਲਾ।
ਕੈਸ਼ ਟਰੈਕਟਰ, ਕੈਸ਼ ਵਾਲਾ। ਹਾਂ, ਕੈਸ਼ ਟਰੈਕਟਰ।
ਯਾਨੀ ਕਿ ਕੋਈ NOC ਦੀ ਲੋੜ ਨਹੀਂ ਪੈਣੀ?
ਨਹੀਂ ਨਹੀਂ, ਕੋਈ ਲੋੜ ਨਹੀਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਆਪਾਂ ਤੁਹਾਨੂੰ Johandeere tractor ਦਿਖਾਉਣਾ ਜੀ 5310। ਕੋਈ ਵੀ ਮੇਰਾ ਵੀਰ ਭਰਾ ਟਰੈਕਟਰ ਲੈਣ ਦਾ ਚਾਹਵਾਨ ਹੋਇਆ ਤਾਂ ਵੀਡੀਓ ਪੂਰੀ ਦੇਖਿਓ, ਆਪਾਂ ਤੁਹਾਨੂੰ ਟਰੈਕਟਰ ਬਾਰੇ ਸਾਰੀ ਜਾਣਕਾਰੀ ਦੇਵਾਂਗੇ ਕੀ ਗੱਲਬਾਤ ਹੈ। ਤੇ ਟਰੈਕਟਰ ਬਾਰੇ ਜਾਣਕਾਰੀ ਆਪਾਂ ਨੂੰ ਬਲਵੰਤ ਬਾਈ ਦਊਗਾ। ਬਾਈ ਸਤਿ ਸ਼੍ਰੀ ਅਕਾਲ।
ਵੀਰੇ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂ, ਠੀਕ ਠਾਕ ਹੈ ਜੀ।
ਤੇ ਟਰੈਕਟਰ ਬਾਈ ਜਮਾਂ ਹੀ ਸ਼ੋਰੂਮ ਕੰਡੀਸ਼ਨ ਹੈ, ਠੀਕ ਹੈ ਜੀ। ਕਿਹੜਾ ਮਾਡਲ ਹੈ, ਕਿਆ ਹਿਸਾਬ ਕਿਤਾਬ ਹੈ, ਕਿੰਨੇ ਟਾਇਰ ਆ, ਆਪਾਂ ਨੂੰ ਸਾਰਾ ਕੁਝ ਦੱਸੂਗਾ ਬਾਈ ਟਰੈਕਟਰ ਬਾਰੇ। ਬਾਈ ਸਭ ਤੋਂ ਪਹਿਲਾਂ ਮਾਡਲ ਬਾਰੇ ਚਾਨਣਾ ਪਾ ਦਿਓ, ਕਿਹੜਾ ਮਾਡਲ ਹੈ ਜੀ?
ਜੱਗੂ ਬਾਈ, ਟਰੈਕਟਰ 5310 ਮਾਡਲ ਆ ਤੇ 2021 ਮਾਡਲ, 6ਵੇਂ ਮਹੀਨੇ ਦਾ।
ਠੀਕ ਹੈ ਜੀ। 21 ਮਾਡਲ ਹੈ ਜੀ, 6ਵੇਂ ਮਹੀਨੇ ਦਾ, ਠੀਕ ਹੈ ਜੀ।
ਹਾਂ, 6ਵੇਂ ਮੰਥ ਦਾ ਜੀ। ਹਾਂ, ਤੇ ਟਰੈਕਟਰ ਲਾ ਕੇ ਦੇਖੋ ਵੀ ਫੁੱਲ ਘੈਂਟ ਤੇ ਫੁੱਲ ਕੰਡੀਸ਼ਨ ਵਾਲਾ ਟਰੈਕਟਰ ਹੈ ਜੀ।
ਮਾਰ ਕੇ ਮੁੜ ਕੇ 21। ਬਿਲਕੁਲ ਜੀ। ਟਰੈਕਟਰ ਬਾਈ ਗਿਣਤੀ ਦੇ ਘੰਟੇ ਚੱਲਿਆ ਵਾ ਜੇ। ਟਾਇਰਾਂ ਤੇ ਨਾ ਜਿਹੜਾ ਕਹਿੰਦੇ ਗੁੱਡੀ ਵਾ ਮਾਰਕਾ ਬਾਈ ਦਿਖਾਉਂਦੇ ਹੁੰਦੇ ਬਹੁਤ, ਅਸੀਂ ਤਾਂ ਬਾਈ ਘੱਟ ਦਿਖਾਉਂਦੇ ਆ। ਉਹ ਬਾਈ ਹਜੇ ਤੱਕ ਖੜਾ ਏ।
ਹਾਂ, ਖੜਾ ਬਾਈ, ਮਾਰਕਾ ਪੂਰਾ ਖੜਾ ਜੀ ਇਹਦਾ। ਟਰੈਕਟਰ ਜ਼ਿਮੀਂਦਾਰ ਨੇ ਬਹੁਤ ਸੰਭਾਲ ਕੇ ਰੱਖਿਆ ਵੀਰਾਂ ਨੇ।
ਬਿਲਕੁਲ ਜੀ। ਵੀਰੇ ਦਿਖਾ ਕਰਨ ਵੀ ਵੀਰੇ ਆ ਕੇ ਕੋਲ ਤੇ ਆ।
ਹਾਂ, ਉਹ ਤਾਂ ਬਾਹਰ ਵੀਰਾਂ ਨੇ ਜਾਣਾ ਹੈ, ਜਾਣ ਕਰਕੇ ਵੀਰਾਂ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ ਵੀ ਟਰੈਕਟਰ ਦੁਬਾਰੇ ਆ ਕੇ ਨਵਾਂ ਲੈ ਲੈਂਗੇ।
ਅੱਛਾ ਜੀ, ਠੀਕ ਆ ਜੀ, ਠੀਕ ਆ, ਠੀਕ ਆ।
ਚਲਾਇਆ ਵੀਰਾਂ ਨੇ ਬਹੁਤ ਘੱਟ ਆ, ਸ਼ੌਂਕ ਨੂੰ ਟਰੈਕਟਰ ਰੱਖਿਆ ਭਰਾ ਨੇ।
ਵੀਰੇ ਰਿੰਮਾਂ ਦਾ ਰੰਗ ਦਿਖਾ ਦੇ, ਕਿਨਾਰੀਆਂ ਦਾ ਚੰਗੀ ਤਰ੍ਹਾਂ।
ਰਿਮਾਂ ਤੇ ਰੰਗ ਤੇ ਟਾਇਰਾਂ ਦੀ ਕਿਨਾਰੀ ਚੈੱਕ ਕਰਾ ਦੇ ਵੀਰਾਂ ਨੂੰ।
ਠੀਕ ਆ ਜੀ। ਪੂਰਾ ਸਾਂਭ ਵਿੱਚ ਟਰੈਕਟਰ ਚੱਲਿਆ, ਘੱਟ ਚੱਲਿਆ ਹੋਇਆ ਬਾਈ, ਮੁੱਕ ਦੀ ਗੱਲ ਟਰੈਕਟਰ।
ਤੇ ਬਹੁਤ ਘੱਟ,
ਠੀਕ ਆ ਜੀ। ਪਿੱਛੇ ਦੇ ਲਿੰਕਾਂ ਲੁੰਕਾਂ ਦਾ ਬਾਈ ਜਮਾਂ ਹੀ ਸ਼ੋਰੂਮ ਹੀ ਪਿਆ। ਮਰਾੜਾਂ ਦੇ ਦੇਖ ਲਓ, ਕੋਈ ਟੇਪ ਨਹੀਂ ਹੈਗੀ, ਨਾ ਕੋਈ ਸਕ੍ਰੈਚ ਹੈ, ਜਮਾਂ ਨਵਿਆਂ ਵਰਗੇ ਮਰਾੜ ਪਏ ਆ ਟਰੈਕਟਰ 'ਚ। ਨਾਲੇ ਨੰਬਰ ਬਾਈ ਜਿਹੜਾ ਆਹ ਏਰੀਆ ਦਾ ਟਰੈਕਟਰ ਹੈ ਨਾ, ਇੱਦਾਂ ਤਾਂ ਲੋਕ ਉੱਦਾਂ ਹੀ ਚੀਜ਼ ਬਹੁਤ ਸਾਂਭ ਕੇ ਰੱਖਦੇ ਆ।
ਬਹੁਤ ਸੰਭਾਲਦੇ, ਬਹੁਤ ਜ਼ਿਆਦਾ ਸੰਭਾਲ ਕੇ ਰੱਖਦੇ ਜੀ।
ਹਾਂ, PB 49 ਇੱਧਰ ਦਾ ਆਪਣਾ ਖਮਾਣੋ ਨੰਬਰ ਹੈ ਜੀ, ਖਮਾਣੋ ਦਾ ਨੰਬਰ ਆ ਬਾਈ।
ਹਾਂ ਜੀ, ਖਮਾਣਾ ਨੰਬਰ, ਹਾਂ ਜੀ, ਖਮਾਣਾ ਨੰਬਰ ਹੈ ਜੀ।
ਠੀਕ ਹੈ ਜੀ। ਦਿਖਾ ਵੀਰੇ, ਚੰਗੀ ਤਰ੍ਹਾਂ ਦਿਖਾ ਦੇ ਐਨ ਪਹਿਲਾਂ ਟਰੈਕਟਰ ਆਲੇ ਦੁਆਲੇ ਘੁੰਮ ਕੇ।
ਟਾਇਰ ਦਿਖਾ ਦੇ ਵੀਰਾਂ ਨੂੰ, JK company ਦੇ ਟਾਇਰ ਆ ਵੀਰ ਦੇ।
ਤੇ ਵੀਰੇ ਆ ਦੇਖ ਲੈ
ਪੈਰਦਾਨ ਦਿਖਾ ਦੇ, ਰੰਗ ਰੂਪ ਦੇ ਲਾ ਪੈਰਦਾਨ ਦਾ ਤੇ ਫੁੱਲ ਰੰਗ ਖੜਾ ਕੇ।
ਕਿਨਾਰੇ ਟਾਇਰਾਂ ਦੀ ਕੰਡੀਸ਼ਨ ਬਾਈ ਮੇਰੇ ਹਿਸਾਬ ਨਾਲ ਟਰੈਕਟਰ ਦੀ 95 ਪੈਸੇ ਹੈ ਨਾ ਜੀ।
95 ਟਾਇਰ ਆ ਜੀ, ਸਹੀ ਗੱਲ ਆ, 95 ਜੱਗੂ, ਬਿਲਕੁਲ ਸਹੀ ਆ, 95 ਟਾਇਰ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਮੁਰਲੇ ਟਾਇਰ ਹਮੇਸ਼ਾ ਬਾਈ ਥੋੜ੍ਹੇ ਜਿਹੇ ਪਿਛਲੇ ਨਾਲੋਂ ਵੱਧੇ ਘਸਦੇ ਹੁੰਦੇ ਆ, ਕਿਉਂਕਿ ਕਟਾਈ ਹੁੰਦੀ ਆ, ਫਿਰ ਇਹਨਾਂ ਦੇ ਮੁਰਲਿਆਂ ਦਾ ਗੇੜਾ ਵੀ ਵੱਧ ਖਾਂਦੇ ਬਾਈ ਪਿਛਲੇ ਨਾਲੋਂ, ਹਨਾ ਜੀ।
ਗੇੜਾ ਵੱਧ ਹੁੰਦਾ ਫਿਰ ਤੇ ਪਲੱਸ weight ਹੁੰਦਾ ਨਾ, 3 ਕੁਇੰਟਲ ਅੱਗੇ weight ਵੀ ਹੈ ਜੀ।
ਵੀਰੇ ਦਿਖਾ ਚੰਗੀ ਤਰ੍ਹਾਂ ਲੈ, ਕਿਤੋਂ ਮਾੜਾ ਜਿਹਾ ਵੀ ਰੰਗ ਨਹੀਂ ਕਿਤੋਂ ਹੋਇਆ ਵਾ, ਜਿੱਕਣਾ ਟਰੈਕਟਰ ਆਇਆ ਵਾ ਏਜੰਸੀ ਤੋਂ ਉਹੀ ਕੰਡੀਸ਼ਨ ਪਈ ਟਰੈਕਟਰ ਦੀ ਸੇਮ। ਹਿੱਸੇ ਉਸੇ ਦਾ ਰੰਗ ਦਿਖਾ ਦੇ ਮੂਹਰੇ ਤੇ, ਐਂਡ ਉਂਡ ਕੋਈ ਕਿਤੇ ਉਹ ਨਹੀਂ ਹੈਗਾ, ਐਂਡ ਵੀ ਨਹੀਂ ਖੁੱਲਿਆ ਬਾਈ ਟਰੈਕਟਰ ਹਜੇ ਤੱਕ।
ਨਹੀਂ, ਐਂਡ ਵੀ ਖੁੱਲੇ ਨਹੀਂ ਜੱਗੂ, ਰੰਗ ਰੂਪ ਵੀ ਸਾਰਾ ਨਾਲ ਦਾ ਓਰੀਜਨਲ ਰੰਗ ਹੈ ਜੀ, ਕਿਸੇ ਪ੍ਰਕਾਰ ਦੀ ਮਾੜਾ ਮੋਟਾ ਟੱਚਿੰਗ ਵੀ ਨਹੀਂ ਹੈਗੀ ਇਹਦੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ
ਜਿੰਨਾ ਕਹਿੰਦੇ ਰੰਗ ਫੁੱਲ ਖੜਾ ਜੀ, 95 98 ਰੰਗ ਖੜਾ ਜੀ ਇਹਦਾ।
ਹੈਗਾ ਜੀ, ਹੈਗਾ ਬਿਲਕੁਲ।
ਹਾਂ, ਰੰਗ ਫੁੱਲ ਹੈ ਜੀ। ਬੈਂਫਰ ਤੇ ਛਤਰੀ ਲੱਗੀ ਵੀਗੇ, ਵੇਟ ਨਾਲ ਆ, ਪਲੱਸ ਫਾਈਬਰ ਦੀ ਛਤਰੀ ਆ।
ਮਾੜੀ ਸ਼ੋਰ, ਬਿਲਕੁਲ ਜੀ, ਬਿਲਕੁਲ। ਆਪਾਂ ਤੁਹਾਨੂੰ ਬਾਈ ਪੂਰੀ ਤਸੱਲੀ ਨਾਲ ਤਾਂ ਚੈੱਕ ਕਰਾਉਂਦੇ, ਕਿਉਂਕਿ ਬਹੁਤ ਵੀਰ ਆਪਣੇ ਨਾਲ ਦੂਰੋਂ ਜੁੜੇ ਹੋਏ ਹੁੰਦੇ ਆ, ਕਿਸੇ ਨੇ 100 200 ਕਿਲੋਮੀਟਰ ਤੇ ਚੱਲ ਕੇ ਆਉਣਾ ਹੁੰਦਾ, ਤੇ ਆਪਾਂ ਵੀਡੀਓ ਵਿੱਚ ਤਾਂ ਹੀ ਆਪਾਂ ਤੁਹਾਨੂੰ ਐਨ ਚੀਜ਼ਾਂ ਚੈੱਕ ਕਰਾਉਣੇ। ਬਈ ਅੰਦਰੋਂ ਦਿਖਾ ਸ਼ੋਅ ਚੈੱਕ ਚੰਗੀ ਤਰ੍ਹਾਂ।
ਠੀਕ ਹੈ ਜੀ। ਟਰੈਕਟਰ ਦੇ ਕਿਤੇ ਨੋਜ਼ਲ ਨੂੰ, ਹੈੱਡ ਨੂੰ ਬਾਈ ਕਿਤੇ ਚਾਬੀ ਨਹੀਂ ਹੈਗੀ, ਪੂਰਾ ਸੀਲਡ ਟਰੈਕਟਰ ਹੈ। ਜਿਵੇਂ ਦਾ ਕੰਪਨੀ ਚੋਂ ਆਇਆ ਵਾ ਉਦਾਂ ਹੀ ਟਰੈਕਟਰ ਹੈ। ਸਰਵਿਸਾਂ ਹੋਈਆਂ ਹੋਈਆਂ ਬਾਈ ਵੱਧ ਤੋਂ ਵੱਧ ਦੋ ਤਿੰਨ ਬਸ?
ਬਸ, ਹਾਂਜੀ ਹਾਂਜੀ।
ਹਾਂਜੀ।
ਹਾਂ, 3 ਕੁ ਦਿਨ ਹੋਇਆ ਇਹਨਾਂ ਦਿਨ ਆਪਾਂ ਨੇ ਪਾ ਕੇ ਸਿਰਫ ਆਪਾਂ ਨੇ ਇੱਕ ਸਰਵਿਸ ਸਟੇਸ਼ਨ ਲੈ ਕੇ ਧਵਾਇਆ ਬਸ, ਆਪਾਂ ਨੇ ਵਾਸ਼ ਕਰਾਇਆ।
ਠੀਕ ਹੈ ਜੀ। ਠੀਕ ਹੈ ਜੀ ਗੱਲ।
ਬਾਕੀ ਐਨ ਓਕੇ ਟਰੈਕਟਰ।
ਓਕੇ ਜੀ।
ਇੰਜਨ ਗੇਅਰ ਦਾ ਸਾਰੇ ਕਾਸੇ ਦਾ ਫੁੱਲ ਘੈਂਟ ਟਰੈਕਟਰ ਜੀ, ਚਲਾਈ।
ਬਾਈ ਇਹ ਗੇਅਰ ਪ੍ਰੋ ਵਾਲਾ ਮਾਡਲ ਹੈ, 4 ਸਪੀਡ ਵਾਲਾ, A B C D, ਠੀਕ ਹੈ ਜੀ। ਇੱਧਰਲੇ ਪਾਸੇ ਇਹਦੇ ਤਿੰਨ ਗੇਅਰ ਆ, ਇੱਕ ਰਿਵਰਸ ਆ। ਟੌਪ ਮਾਡਲ ਵਾਲਾ ਟਰੈਕਟਰ ਹੈ ਬਾਈ। ਇਹ 'ਚ ਵੈਸੇ ਮਾਡਲ ਕਈ ਮਾਡਲ ਆਉਂਦੇ ਤੇ ਇਹ 'ਚ, ਹਨਾ ਜੀ?
ਹਾਂਜੀ ਹਾਂਜੀ, ਇਹ ਵੀ ਕਾਫੀ ਮਾਡਲ ਆਉਂਦੇ, ਤਿੰਨ ਚਾਰ ਮਾਡਲ ਆਉਂਦੇ ਜੀ।
ਹਾਂਜੀ ਹਾਂਜੀ।
ਇਹ ਟਾਪ ਮਾਡਲ ਵਿੱਚ ਆਉਂਦਾ ਜੀ।
ਵੈਸੇ ਬਾਈ ਇਹਨੂੰ ਸਟਾਰਟ ਕਰਨ ਦੀ ਲੋੜ ਤਾਂ ਹੈ ਨਹੀਂ, ਟਰੈਕਟਰ ਦੀ ਕੰਡੀਸ਼ਨ ਦੇ ਹਿਸਾਬ ਨਾਲ ਆਪਾਂ ਫਿਰ ਵੀ ਤੁਹਾਨੂੰ ਦਿਖਾਵਾਂਗੇ ਚੈੱਕ ਕਰਕੇ।
ਰਾਤ
ਪੂਰੀ ਵਧੀਆ ਚਲਾਈ ਆ ਬਾਈ।
ਇਹਦੇ ਸਮੂਥ ਰਹਿਣੇ, ਇੱਥੇ ਹੀ ਰਹਿਣੇ ਜੀ।
ਠੀਕ ਹੈ ਜੀ।
ਕਿਸੇ ਪ੍ਰਕਾਰ ਦੀ ਪਿੰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ, ਨਾ ਘਸਾਵਟ ਆ ਕੋਈ ਤੇ ਨਾ ਹੀ ਲੀਵਰ ਹਿੱਲਦਾ।
ਠੀਕ ਹੈ ਜੀ। ਬਾਈ ਜੀ ਪੀਟੀਓ, ਅੱਜ ਪੀਟੀਓ ਦਾ ਕੀ ਹਿਸਾਬ ਤਾਂ ਹੁੰਦਾ ਹੁੰਦਾ ਬਾਈ?
ਇਹ ਗਰਾਊਂਡ ਪੀਟੀਓ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਆ।
ਦੋ ਤਰ੍ਹਾਂ ਦੀ ਪੀਟੀਓ, 540, 540 ਈ ਵਾਲੀ ਦੋ।
ਅੱਛਾ, 540 ਹੀ ਹੈ ਜੀ। ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਬਾਈ ਫਾਈਬਰ ਪੂਰੀ ਵਧੀਆ, ਜੂ ਪਾਈਪ ਲੱਗਿਆ ਵਾ ਤੇ ਨਾਰਮਲ ਜੇ ਬਾਈ ਵਧੀਆ ਆਇਆ ਨਾ, ਵੱਜਦੇ ਵਾਲੇ ਸਪੀਕਰ ਲੱਗੇ ਬਾਈ।
ਗਰਾਊਂਡ ਪੀਟੀ।
ਚੱਲਦੇ ਆ?
ਹਾਂ, ਚੱਲਦੇ ਜੀ।
ਠੀਕ ਆ।
ਹਾਂ, ਚੱਲਦੇ ਆ।
ਤੇ ਮੀਟਰ ਮੂਟਰ ਬਹੁਤ ਸਾਫ ਸੁਥਰੇ ਪਏ ਆ ਬਾਈ। ਮਰਾਲ ਵੀਰੇ ਮਾੜਾ ਉੱਪਰੋਂ ਦਿਖਾ। ਦੇਖੋ ਜੀ, ਰੰਗ ਨੂੰ ਐਨ ਸੋਹਣਾ ਪਿਆ ਦੋਨੇ ਪਾਸੇ। ਠੀਕ ਹੈ ਜੀ। ਤੇ ਲੈ ਬਾਈ ਥੱਲੇ ਉਤਰੀ ਹੁਣ। ਤੇ ਬਾਕੀ ਬਾਈ ਆਪਾਂ ਨਾ ਤੁਹਾਨੂੰ ਬਾਈ ਦਾ ਨੰਬਰ ਦਵਾਂਗੇ, ਠੀਕ ਹੈ ਜੀ। ਕਿਸੇ ਵੀ ਵੀਰ ਨੇ ਕੋਈ ਰੇਟ ਬਾਰੇ ਕੋਈ ਜਾਣਕਾਰੀ ਲੈਣੀ ਹੋਈ ਤੇ ਬਾਈ ਨਾਲ ਫੋਨ ਤੇ ਕਰ ਲਿਓ ਗੱਲਬਾਤ। ਬਲਵੰਤ ਬੇਣਾ ਨੰਬਰ ਬੋਲ ਦਿਓ ਟਰੈਕਟਰ।
ਨੰਬਰ ਜੱਗੂ ਬਾਈ ਆਪਣਾ ਹੈਗਾ 99883 600 ਪੂਰਾ 73।
99883 600 ਪੂਰਾ 73।
ਹਾਂਜੀ।
ਠੀਕ ਹੈ ਜੀ।
ਜਦ ਮਰਜ਼ੀ ਮੇਰਾ ਕਾਲ ਕਰ ਲਵੇ ਜੀ। ਜਿਹੜਾ ਬੰਦਾ ਚਾਹਵਾਨ ਹੋਇਆ ਵੀਰੇ ਉਹੀ ਫੋਨ ਕਰੇ, ਬਾਕੀ ਕਈ ਬੰਦੇ ਨਾ ਵੈਸੇ ਹੀ ਫੋਨ ਕਰੀ ਜਾਂਦੇ ਨਾ।
ਓਕੇ ਜੀ।
ਓਕੇ ਜੀ।
ਹਾਂਜੀ ਹਾਂਜੀ, ਜੋ ਵੀਰਾਂ ਨੇ ਟਰੈਕਟਰ ਲੈਣਾ ਏ, ਚਾਹਵਾਨ ਹੋਇਆ।
ਚਲੋ ਬਾਈ, ਵੈਸੇ ਜਿਹੜੀਆਂ ਗੱਲਾਂ ਬਾਤਾਂ ਆਪਾਂ ਨੇ ਤੁਹਾਨੂੰ ਜਿਹੜੀ ਟਰੈਕਟਰ ਬਾਰੇ ਸਾਰੀਆਂ ਦੱਸੀਆਂ, PB 49 ਨੰਬਰ ਬਾਈ, ਓਨਰ ਫਸਟ ਹੈ ਇਹ?
ਹਾਂਜੀ ਹਾਂ, ਫਸਟ ਓਨਰ ਹੈ ਜੀ।
ਤੇ ਅੱਛਾ, ਕੈਸ਼ ਵਾਲਾ, ਯਾਨੀ ਕਿ ਕੋਈ NOC ਦੀ ਲੋੜ ਨਹੀਂ ਪੈਣੀ।
ਕੈਸ਼ ਵਾਲਾ ਟਰੈਕਟਰ, ਕੈਸ਼ ਵਾਲਾ। ਹਾਂ, ਕੈਸ਼ ਟਰੈਕਟਰ। ਨਹੀਂ ਨਹੀਂ, ਕੋਈ ਲੋੜ ਨਹੀਂ ਜੀ।
ਤੇ ਨੰਬਰ 2 ਗੱਲ ਆ ਬਾਈ, ਜੇ ਕਿਸੇ ਵੀਰ ਨੇ, ਕਿਉਂਕਿ ਕਈ ਵਾਰ ਕਿਸੇ ਕੋਲ ਇੰਨੀ ਪੇਮੈਂਟ ਨਹੀਂ ਹੁੰਦੀ, ਲੋਨ ਹੋ ਜਾਊਗਾ ਜੀ?
ਲੋਨ ਹੋ ਜਾਊਗਾ ਜੀ, ਲੋਨ ਦੀ ਸੁਵਿਧਾ ਹੈਗੀ। ਹਾਂਜੀ, ਲੋਨ ਕਰਾ ਦੇਂਗੇ ਆਪਾਂ।
ਠੀਕ ਆ ਜੀ।
ਹਾਂਜੀ, ਨਾ ਕਰਾ ਦੇਂਗੇ, ਲੋਨ ਹੋ ਜਾਊਗਾ।
ਲੋਨ ਮਤਲਬ ਕਿ ਤੁਸੀਂ ਉਹ ਦੋਗੇ ਕਰਾ ਕੇ? ਠੀਕ ਆ ਜੀ।
ਹਾਂਜੀ, ਲੋਨ ਕਰਾ ਦੇਂਗੇ।
ਤੇ ਬਾਈ ਬਹੁਤ ਵੀਰਾਂ ਦਾ ਹੁੰਦਾ ਵੀ ਕਿਸੇ ਕੋਲ ਇੰਨੇ ਰਕਮ 5, 6, 7, 8 ਲੱਖ ਨਹੀਂ ਹੁੰਦਾ, ਤਾਂ ਬਾਈ ਲੋਨ ਹੋ ਜਾਊਗਾ ਇਹਦੇ ਤੇ, ਜਿੰਨਾ ਵੀ ਹੋਊਗੀ ਲੱਖ ਡੇਢ 2 ਲੱਖ ਡਾਊਨ ਪੇਮੈਂਟ ਦੇ ਕੇ ਜਿੰਨਾ ਵੀ ਹੋਇਆ ਹੈ ਨਾ ਬਾਈ, ਉਹ ਆਪਾਂ ਨੂੰ ਬੈਂਕ ਦੱਸ ਦੂਗਾ ਵੀ ਤੇ ਕਿੰਨਾ ਲੋਨ ਹੋ ਜਾਊਗਾ ਜੀ।
ਹਾਂਜੀ, ਸਹੀ ਹੈ। ਹਾਂਜੀ ਹਾਂਜੀ ਹਾਂਜੀ, ਲੋਨ ਕਰਾ ਦੇਂਗੇ ਜੀ।
ਤੇ ਉਹਦੀ ਬਾਈ ਸ਼ਰਤ ਆਹੀ ਹੁੰਦੀ ਵੀ ਤੁਹਾਡਾ ਸਿੰਬਲ ਬੈਂਕ ਨਾਲ ਤੁਹਾਡਾ ਲੈਣ ਦੇਣ ਸਹੀ ਹੋਣਾ ਚਾਹੀਦਾ, ਤਾਂ ਤੁਸੀਂ ਜਿਹੜੇ ਮਰਜ਼ੀ ਬੈਂਕ ਤੋਂ ਲੋਨ ਕਰਾ ਸਕਦੇ ਆ।
ਹਾਂਜੀ,
ਠੀਕ ਹੈ ਜੀ। ਬਾਈ ਨੇ ਵੀ ਕਰਾਉਣਾ, ਤੁਸੀਂ ਆਪਣਾ ਕਰਾਉਣਾ, ਤੁਸੀਂ ਆਪ ਵੀ ਕਰਾ ਸਕਦੇ ਆ।
ਪਾਰਟੀ ਆਪਣੇ ਕਰਾਉਣ ਦੀ ਆਪ ਕਰਾ ਸਕਦੇ, ਕੋਈ ਇਤਰਾਜ਼ ਨਹੀਂ ਸਾਨੂੰ ਜੀ।
ਬਿਲਕੁਲ ਜੀ, ਬਿਲਕੁਲ ਜੀ, ਆਪਾਂ ਨੂੰ ਕੋਈ ਵਹਿਮ ਨਹੀਂ। ਯਾਨੀ ਕਿ ਬਾਈ ਟਰੈਕਟਰ ਪੂਰਾ ਸ਼ੋਰੂਮ ਕੰਡੀਸ਼ਨ ਦਾ, ਜਿਹਨੇ ਲੈ ਕੇ ਜਾਣਾ ਬਾਈ ਟਰੈਕਟਰ ਨਵਾਂ ਸਮਝ ਕੇ ਲੈ ਜਿਓ, ਕੋਈ ਚੱਕਰ ਨਹੀਂ ਹੈਗਾ।
ਹਾਂਜੀ, ਸਾਨੂੰ
ਤੁਹਾਨੂੰ ਜੇ ਆਏ ਨਾ ਕਿ ਵੀ ਰੇਟ ਨਹੀਂ ਦੱਸਿਆ, ਰੇਟ ਵਾਲੀ ਕੋਈ ਗੱਲਬਾਤ ਨਹੀਂ ਹੈਗੀ ਬਾਈ। ਕਈ ਵਾਰ ਆਪਾਂ ਅੱਗੇ ਵੀ ਦੱਸਦੇ, ਬਹੁਤ ਵੀਡੀਓ ਆਪਾਂ ਟਰੈਕਟਰ ਦਾ ਰੇਟ ਮੈਂਸ਼ਨ ਨਹੀਂ ਕਰਦੇ, ਕੋਈ ਨਾ ਕੋਈ ਗੱਲਬਾਤ ਹੁੰਦੀ ਆ। ਠੀਕ ਹੈ ਜੀ, ਉੱਦਾਂ ਕੋਈ ਗੱਲਬਾਤ ਨਹੀਂ ਹੈਗੀ ਬਾਈ, ਟਰੈਕਟਰ ਉੱਦਾਂ ਪੂਰੀ ਗਾਰੰਟੀ ਆ।
ਹਾਂ, ਫੁੱਲ ਗਰੰਟੀ ਵਾਲਾ।
ਠੀਕ ਹੈ ਜੀ,
ਹਾਂ, ਜ਼ਿਮੀਂਦਾਰ ਨੇ ਬਹੁਤ ਵਧੀਆ ਰੱਖਿਆ ਵਾ ਟਰੈਕਟਰ ਜੀ, ਉਹਦਾ ਪੁੱਤਾਂ ਨਾਲ ਵੱਧ ਆਪਣਾ ਸੰਭਾਲਿਆ ਟਰੈਕਟਰ ਜੀ।
ਠੀਕ ਹੈ ਜੀ। ਨਹੀਂ ਬਾਈ, ਦਿਖਦਾ ਹੀ ਆ ਟਰੈਕਟਰ ਦਾ, ਪਤਾ ਲੱਗਦਾ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ
ਤੇ ਟਾਇਰਾਂ ਦੀ ਕੰਡੀਸ਼ਨ ਦੇ ਪਤਾ ਲੱਗਦਾ ਬਾਈ ਵੀ ਹਿਸਾਬ ਨਾਲ ਵੀ 21 ਮਾਡਲ ਹੈ, ਸਾਨੂੰ ਚੌਥਾ ਸਾਲ ਹੋ ਗਿਆ ਬਾਈ, ਹਜੇ ਵੀ 5 ਪੈਸੇ ਟਾਇਰ ਘਸਾਏ ਆ ਟਰੈਕਟਰ ਨੇ।
ਹਾਂਜੀ,
ਠੀਕ ਹੈ ਜੀ। ਬਾਕੀ ਬਾਈ ਕਿਸੇ ਨੇ ਵੀ ਟਰੈਕਟਰ ਦੇਖਣਾ, ਰੋਪੜ ਖੜਾ ਹੈ, ਨੰਬਰ ਬਾਈ ਦਾ ਦੱਸਤਾ।
ਸਹੀ।
ਸਵੇਰੇ 9 ਵਜੇ ਤੋਂ ਲੈ ਕੇ ਬਾਈ
9 ਵਜੇ ਤੋਂ ਲੈ ਕੇ ਅਸੀਂ 7:30 ਤੱਕ ਉਰੀ ਹੁੰਦੇ ਜੀ।
9 ਵਜੇ ਤੋਂ ਲੈ ਕੇ 7, 7:30 ਵਜੇ ਤੱਕ ਰੋਪੜੇ ਹੁੰਦੇ ਬਾਈ।
ਹਾਂਜੀ
ਠੀਕ ਹੈ ਜੀ। ਕਿਸੇ ਨੇ ਆਉਣਾ ਹੋਇਆ ਬਾਈ ਫੋਨ ਕਰਕੇ ਆਇਓ ਬਾਈ ਨੂੰ। ਕਈ ਵਾਰ ਕਿਆ ਹੋ ਜਾਂਦਾ ਬਾਈ, ਵੀਡੀਓ ਬਾਅਦ ਚ ਵੀ ਚੱਲੀ ਜਾਂਦੀ। ਅੱਜ ਆਪਾਂ ਬਣਾ ਰਹੇ 5 ਤਰੀਕ ਹੈ ਬਾਈ, 5 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ।
ਹਾਂਜੀ, 5 ਤਰੀਕ ਹੈ ਜੀ।
ਠੀਕ ਹੈ ਜੀ। ਤੇ ਕਈ ਵਾਰ ਬਹੁਤ ਵਾਰ ਮੇਰੇ ਨਾਲ ਹੋਇਆ ਕਿ ਬੰਦੇ ਆ ਜਾਂਦੇ ਦੂਰੋਂ ਬਾਈ, ਟਰੈਕਟਰ ਉਰੇ ਵਿਕ ਜਾਂਦਾ, ਫਿਰ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਫੋਨ ਕਰਕੇ ਆਇਓ ਜਿਹਨੇ ਵੀ ਆਉਣਾ ਹੋਇਆ। ਠੀਕ ਹੈ ਜੀ। ਤੇ ਬਾਈ ਰੇਟ ਦਾ ਜਿੱਦਾਂ ਵੀ ਹੋਇਆ ਬੰਦੇ ਨਾਲ, ਤੇ ਬਾਈ ਇੱਕ ਬੇਨਤੀ ਹੋਰ ਵੀ, ਫੋਨ ਤੇ ਕੋਈ ਵੀ ਮੇਰਾ ਵੀਰ ਸੌਦਾ ਨਾ ਕਰੋ ਵੀ ਲਾਸਟ ਕਿੰਨੇ ਦਾ ਮਿਲੂ, ਹਨਾ ਬਾਈ।
ਸਹੀ ਗੱਲ ਹੈ ਜੀ।
ਜਿਹੜਾ ਲਾਸਟ ਰੇਟ ਹੈ ਨਾ ਜੀ, ਉਹ ਆਪਾਂ ਤੁਹਾਨੂੰ ਇੱਥੇ ਆ ਕੇ ਦੇਵਾਂਗੇ ਮੌਕੇ ਤੇ। ਜਿੰਨਾ ਹੋਇਆ ਬਾਈ ਵੱਧ ਤੋਂ ਵੱਧ ਮਾਣ ਹੋਊਗਾ ਜੀ।
ਕਰ ਦੇਂਗੇ, ਕਰ ਦੇਂਗੇ, ਮਾਨਦਾਨ ਹੋ ਜੂਗਾ, ਕਰ ਦੇਂਗੇ।
ਠੀਕ ਨਹੀਂ? ਹਾਂ, ਕਿਉਂਕਿ ਬਾਈ ਬਾਈ ਨਾਲ ਦੀ ਚੀਜ਼ ਇਹਨਾਂ ਨੇ ਵੇਚਣੀ ਹੈ, ਆਪਣੀ ਮਾਰਕੀਟ ਉਰੇ ਬਾਈ।
ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਨਹੀਂ ਜੀ? ਤੇ ਆਪਾਂ ਤੁਹਾਨੂੰ ਟਰੈਕਟਰ ਦੇ ਕੇ ਤੋਰਾਂਗੇ ਜਿਹਨੂੰ ਪਸੰਦ ਆਇਆ। ਯਾਨੀ ਕਿ ਟਰੈਕਟਰ 'ਚ ਕੋਈ ਨੁਕਸ ਨਹੀਂ ਹੈਗਾ, ਤੁਸੀਂ ਆ ਕੇ ਕਿਸੇ ਚੀਜ਼ ਤੇ ਕਹਿ ਨਹੀਂ ਸਕਦੇ ਵੀ ਆਹ ਟਰੈਕਟਰ 'ਚ ਗੱਲਬਾਤ ਆ ਬਾਈ। ਠੀਕ ਹੈ। ਤੇ ਬਾਕੀ ਠੀਕ ਹੈ ਬਾਈ, ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਬਾਕੀ ਬਾਈ ਹੋਰ ਵੀ ਪੁਰਾਣੇ ਟਰੈਕਟਰ ਤਕਰੀਬਨ ਆਪਣੇ ਉਰੇ ਏਜੰਸੀਆਂ ਨੇ ਟਰੈਕਟਰਾਂ ਦੀਆਂ, ਸਾਰੀਆਂ ਏਜੰਸੀਆਂ ਨੇ ਪੁਰਾਣੇ ਟਰੈਕਟਰ ਤੁਹਾਨੂੰ ਹੋਰ ਵੀ ਉਰੇ ਆ ਕੇ ਸਾਰੇ ਮਿਲ ਜਾਣੇ ਆ।
ਸਹੀ ਹੈ ਜੀ।
ਠੀਕ ਹੈ ਜੀ। ਲੱਖ ਤੇ ਲੈ ਕੇ 2, 3, 8, 9 ਲੱਖ ਤੱਕ ਟਰੈਕਟਰ ਖੜਾ। ਠੀਕ ਹੈ ਜੀ। ਸਵਰਾਜ ਵੀ ਖੜਾ ਬਾਈ 4x4। ਠੀਕ ਹੈ ਜੀ। ਹੋਰ ਇੱਧਰ ਸਾਡੇ ਸੋਨਾਲੀਕਾ ਏਜੰਸੀ ਵਾਲੇ, ਇੰਡੋ ਫਾਰਮ ਏਜੰਸੀ ਪੁਰਾਣੇ ਟਰੈਕਟਰ ਖੜੇ ਨੇ। ਠੀਕ ਹੈ ਜੀ। ਤੇ ਹੋਰ ਵੀ ਕਿਸੇ ਨੇ ਨਵਾਂ ਟਰੈਕਟਰ ਲੈਣਾ ਹੁੰਦਾ, ਜੌਂਡੀਅਰ, ਕਿਸੇ ਨੇ ਇੰਡੋ ਫਾਰਮ, ਕੋਈ ਵੀ, ਤਾਂ ਰੋਪੜ ਆਪਣੀ ਮਾਰਕੀਟ ਆ, ਉਰੇ ਆ ਕੇ ਤੁਸੀਂ ਦੇਖ ਸਕਦੇ ਆ ਜੀ। ਤੇ ਠੀਕ ਹੈ ਜੀ, ਵੀਡੀਓ ਵਿੱਚ ਇੰਨਾ ਹੀ। ਤੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਵੀਰ ਆਪਣੇ ਨਾਲ YouTube ਤੇ ਜੁੜੇ, ਆਪਣਾ Instagram ਤੇ Facebook page ਆ ਸੇਮ Jaggu Mahal ਦੇ ਨਾਮ ਤੇ, ਇਹਨੂੰ ਵੀ ਜਰੂਰ ਜਾ ਕੇ ਫੋਲੋ ਕਰਿਓ ਜੀ। ਤੇ ਮਿਲਦੇ ਆ ਹੋਰ ਨਵੀਂ ਵੀਡੀਓ, ਸਾਰੇ ਵੀਰਾਂ ਦਾ ਧੰਨਵਾਦ।